ਸਮੱਸਿਆਵਾਂ ਦੂਰ ਕਰਨ ਦੀ ਗੱਲ ਚੱਲੀ ਹੈ ਇੱਥੇ, ਜਿਹੜੀਆਂ ਹੁਣ ਸੋਸ਼ਲ ਮੀਡੀਆ ਤੇ ਉੱਤੇ ਚਰਚਾਵਾਂ ਚੱਲ ਰਹੀਆਂ, ਇੱਕ ਦੂਜੇ ਦੇ ਉੱਤੇ ਇਲਜ਼ਾਮਬਾਜ਼ੀਆਂ ਚੱਲ ਰਹੀਆਂ, ਉਹ ਵੀ ਕੁਝ ਦੂਰ ਹੋਈਆਂ, ਗਿਲੇ ਸ਼ਿਕਵੇ ਕੁਛ?
ਪੂਰੇ ਦਾ ਪੂਰਾ ਸਿਸਟਮ ਜਿਹੜਾ ਉਹਨੇ ਸਾਡੇ ਬੰਦਿਆਂ ਦੇ ਦਿਮਾਗਾਂ ਦੀ ਘਾੜਤ ਇਸ ਤਰੀਕੇ ਦੀ ਘੜਤੀ, ਸੁਸਾਇਟੀ ਸੁਸਾਇਟੀ ਨੂੰ ਫ੍ਰੀ ਦਾ ਖਾਣ ਦਾ ਆਦੀ ਬਣਾਤਾ ਹੈ। ਠੀਕ ਹੈ, ਉਹ ਜਿਹੜੀ ਫ੍ਰੀ ਵਾਲੀ ਚੀਜ਼ ਆ ਵੀ ਤੁਸੀਂ ਬੱਤੀ ਵੀ ਫ੍ਰੀ ਲੈ ਲਓ, ਆਟਾ ਦਾਲ ਵੀ ਫ੍ਰੀ ਲੈ ਲਓ, ਉਹ ਵੀ ਫ੍ਰੀ ਲੈ ਲਓ, ਉਹਨੂੰ ਨਿਕੰਮੇ ਕਰਨ ਵਾਲਾ ਕੰਮ ਕਰਤਾ ਉਹਨੇ, ਫਿਰ ਉਹਨੂੰ ਰੰਗ ਵਿਖਾ ਲਿਆ। ਇਸ ਵਾਰ ਮੁਸੀਬਤਾਂ ਸਾਡੇ ਤੇ ਬੜੀ ਵਾਰੀ ਪਈਆਂ ਨੇ, ਕਦ ਜਦੋਂ ਦੇ ਸਿੱਖੀ ਹੋਂਦ 'ਚ ਆਈ ਅਸੀਂ ਮੁਸੀਬਤਾਂ 'ਚ ਹੀ ਰਹੇ ਹਾਂ ਔਰ ਮੁਸੀਬਤਾਂ ਨੂੰ ਚੜ੍ਹਦੀ ਕਲਾ ਦੇ ਨਾਲ ਹੰਢਾਉਂਦੇ ਰਹੇ ਹਾਂ ਔਰ ਉਹਦੇ ਤੇ ਅੱਗੇ ਨਿਕਲਦੇ ਰਹੇ ਹਾਂ ਉਹਨੂੰ ਉਹਦਾ ਫੇਸ ਕਰਕੇ।
ਕਿ ਮਦਦ ਕਰਨ ਦੀ ਜਾਂ ਹੜ੍ਹ ਆਏ ਤੁਸੀਂ ਮਦਦ ਕਰਨ ਦੇ ਲਈ ਉਤਰੇ, ਪਰ ਵਜ੍ਹਾ ਵੱਲ ਕਾਰਨਾਂ ਤੇ ਵੀ ਚਰਚਾ ਹੋਈ ਹੈ ਵੀ ਹੜ੍ਹ ਆਉਣ ਦੀ ਵਜ੍ਹਾ ਕਿਉਂ ਆ, ਅਸੀਂ ਕਿਉਂ ਹਰੇਕ ਦੋ ਤਿੰਨ ਸਾਲ ਬਾਅਦ ਡੁੱਬਦੇ ਹਾਂ, ਕਿਉਂ ਇਹ ਚੀਜ਼ਾਂ ਰੁਕ ਨਹੀਂ ਰਹੀਆਂ। ਅੱਜ ਦੀ ਇਕੱਤਰਤਾ ਫਿਊਚਰ ਦੇ ਵਿੱਚ ਜਾਂ ਭਵਿੱਖ ਦੇ ਵਿੱਚ ਸਿੱਖਾਂ ਦੇ ਲਈ ਕੁਝ ਨਵਾਂ ਰੱਖ ਕਰਨ ਦੀ ਉਮੀਦ ਰੱਖਦੀ ਹੈ? ਤੁਹਾਨੂੰ ਲੱਗਦਾ ਵੀ ਸਿਰ ਜੋੜ ਕੇ ਬਹਿ ਸਕਣਗੇ ਜਾਂ ਕੁਝ ਨਵਾਂ ਹੋਊਗਾ?
ਲੋਕ ਅਲੱਗ-ਅਲੱਗ ਤਰੀਕੇ ਨਾਲ ਸੋਚਦੇ। ਅਸੀਂ ਹੁਣ ਹਰ ਚੀਜ਼ ਦਾ ਮਸਲੇ ਦਾ ਹੱਲ ਖਾਲਿਸਤਾਨ 'ਚ ਲੱਭਦੇ ਹਾਂ, ਪਰ ਜਿੰਨੇ ਇੱਥੇ ਆਏ ਨੇ ਸਾਰੇ ਉਹ 'ਚ ਨਹੀਂ ਲੱਭਦੇ, ਤੇ ਤੁਸੀਂ ਆਸ ਕਿਵੇਂ ਕਰੋਗੇ ਵੀ ਸਾਰੇ ਦੇ ਸਾਰੇ ਉਸ ਆਈਡੀਓਲੋਜੀ ਤੇ ਖੜ ਜਾਣਗੇ? ਜੇ ਕੋਈ ਮੈਨੂੰ ਇਸ ਗੱਲ ਦੀ ਬਾਂਹ ਖਿੱਚ ਕੇ ਪਿੱਛੇ ਲਿਆਉਣਾ ਚਾਹੂਗਾ ਵੀ ਨਹੀਂ ਤੂੰ ਵੱਧ ਅਧਿਕਾਰਾਂ ਤੇ ਆ ਜਾ, ਤੂੰ ਉੱਤੇ ਆ ਜਾ, ਮੈਂ ਕਦੇ ਨਹੀਂ ਆਵਾਂਗਾ। ਠੀਕ ਹੈ, ਸੋ ਗੱਲ ਇਹ ਹੈ ਵੀ ਤੁਹਾਡੀ ਆਪਣੀ ਸਮਝ ਹੈ ਇੱਕ ਬਣੀ ਹੋਈ, ਹਰ ਬੰਦੇ ਦੀ ਆਪਣੀ ਸਮਝ ਬਣੀ, ਤੁਸੀਂ ਉਹਨਾਂ ਨੂੰ ਫੋਰਸ ਨਹੀਂ ਕਰ ਸਕਦੇ ਕਿਉਂਕਿ ਉੱਥੇ ਮੰਜ਼ਿਲਾਂ ਅਲੱਗ-ਅਲੱਗ ਨੇ, ਇੱਥੇ ਮੰਜ਼ਿਲ ਇੱਕ ਆ।
ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਹੇਠ ਹੈ, ਜਿਸ ਨੂੰ ਲੈ ਕੇ ਬਹੁਤ ਸਾਰੀਆਂ ਜਥੇਬੰਦੀਆਂ ਪਹਿਲਾਂ ਹੀ ਮੈਦਾਨ ਦੇ ਵਿੱਚ ਸੀ, ਸੇਵਾ ਕਰ ਰਹੀਆਂ ਸੀ, ਪਰ ਜਥੇਦਾਰ ਸਾਹਿਬ ਵੱਲੋਂ ਅੱਜ ਇੱਕ ਸੁਨੇਹਾ ਜਾਂਦਾ ਕਿ ਇੱਕ ਇਕੱਠ ਰੱਖਿਆ ਜਾਵੇ, ਇਸ ਕਾਰਜ ਨੂੰ ਕੋਈ ਰੂਪ ਰੇਖਾ ਇਸ ਦੀ ਬਣਾਈ ਜਾਵੇ, ਕਿਸੇ ਤਰੀਕੇ ਸਿਰ ਇਹ ਕੰਮ ਕੀਤਾ ਜਾਵੇ ਤਾਂ ਕਿ ਅਸਲ ਮਾਇਨੇ ਦੇ ਵਿੱਚ ਲੋਕਾਂ ਨੂੰ ਫਾਇਦਾ ਮਿਲ ਸਕੇ। ਸੋ ਬਹੁਤ ਸਾਰੇ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚੇ, ਸ਼ਖਸੀਅਤਾਂ ਪਹੁੰਚੀਆਂ। ਸੋ ਉਹਨਾਂ ਦੇ ਵਿੱਚੋਂ ਦਲ ਖਾਲਸਾ ਤੋਂ ਸਾਡੇ ਨਾਲ ਪਰਮਜੀਤ ਸਿੰਘ ਮੰਡ, ਗੱਲਬਾਤ ਕਰਦੇ ਹਾਂ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਤੁਸੀਂ ਅੱਜ ਆਏ ਹੋ, ਮੀਟਿੰਗ ਹੋਈ ਹੈ, ਕਿਹੜੀਆਂ ਗੱਲਾਂ ਜਿਹੜੀਆਂ ਤੁਸੀਂ ਸੁਣੀਆਂ ਜਿਹੜੀ ਤੁਹਾਨੂੰ ਪ੍ਰਭਾਵਿਤ ਕਰਦੀਆਂ ਜਾਂ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਕੰਮ ਹੋਣਾ ਚਾਹੀਦਾ, ਜਾਂ ਤੁਹਾਡੇ ਆਪਣੇ ਵਿਚਾਰ ਕੀ ਰਹਿੰਦੇ ਆ?
ਜਿਹੜੇ ਹਾਲਾਤ ਬਣੇ ਹੋਏ ਮਿਸਮੈਨੇਜਮੈਂਟ ਜਿਸ ਲੈਵਲ ਤੇ ਸੀ, ਉਹ ਤੋਂ ਬਾਅਦ ਹੀ ਇਹ ਸਾਰਾ ਪ੍ਰੋਗਰਾਮ ਜਿਹੜਾ ਉਹਦੇ ਵਿੱਚੋਂ ਨਿਕਲਿਆ। ਔਰ ਇੱਥੇ ਜਿੰਨੇ ਵੀ ਪਹੁੰਚੇ ਨੇ ਅੱਜ, ਵੱਡੀਆਂ ਛੋਟੀਆਂ ਸੰਸਥਾਵਾਂ ਜਿੰਨੀਆਂ ਐਨ ਜੀ ਓਸ ਕੰਮ ਕਰਦੀਆਂ ਪਈਆਂ ਨੇ, ਕਾਫੀ ਗਿਣਤੀ ਦੇ ਵਿੱਚ ਜਿਹੜੇ ਲਗਭਗ ਇੱਥੇ ਪਹੁੰਚੇ ਨੇ, ਜਿਹੜੇ ਸਾਨੂੰ ਅਲੱਗ-ਅਲੱਗ ਪਲੇਟਫਾਰਮਸ ਦੇ ਉੱਤੇ ਮਿਲਦੇ ਨੇ, ਸਾਰਿਆਂ ਦੀ ਇੱਕ ਕਾਮਨ ਰਾਏ ਤੇ ਇਸ ਗੱਲ ਦੇ ਉੱਤੇ ਬਣੀ ਆ ਵੀ ਵਾਕਿਆ ਜਿਹੜਾ ਪ੍ਰੋਗਰਾਮ ਆ ਉਹ ਮਿਸਮੈਨੇਜਮੈਂਟ ਬਹੁਤ ਵੱਡੀ ਹੋ ਰਹੀ ਹੈ ਤੇ ਉਹਨੂੰ ਇੱਕ ਤਰਤੀਬ ਦੇਣ ਦੀ ਜ਼ਰੂਰਤ ਆ। ਸੋ ਉਹਦੇ ਤਹਿਤ ਹੀ ਸਭ ਤੋਂ ਪਹਿਲਾਂ ਤੇ ਇਹ ਵੀ ਕਿੰਨੀਆਂ ਸੰਸਥਾਵਾਂ ਨੇ, ਉਹ ਕਿਹੜੇ ਕਿਹੜੇ ਕਾਰ ਖੇਤਰ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਦਾ ਪਹਿਲਾਂ ਡਾਟਾ ਪਹਿਲਾਂ ਸੰਸਥਾਵਾਂ ਦਾ ਆਪਣਾ ਹੀ ਚਾਹੀਦਾ। ਉਹਦੇ ਲਈ ਅੱਜ ਇੱਕ ਜਿਹੜੀ ਵੈਬਸਾਈਟ ਆ ਉਹ ਫਲੋਟ ਕੀਤੀ ਗਈ, ਜਿਹੜੀ ਸੋਮਵਾਰ ਤੱਕ ਜਿਹੜੀ ਆ ਉਹ ਹਰਕਤ ਦੇ ਵਿੱਚ ਆ ਜਾਏਗੀ, ਸਰਕਾਰੇ ਖਾਲਸਾ ਡੋਟ ਓ ਆਰ ਜੀ, ਵੀ ਉਹਦੇ ਉੱਤੇ ਸਾਰੀਆਂ ਸੰਸਥਾਵਾਂ ਜਿੰਨੀਆਂ ਐਨ ਜੀ ਓਸ ਨੇ ਆਪਣੇ ਆਪਣੇ ਉਹਦੇ 'ਚ ਰਜਿਸਟਰ ਕਰਨਗੀਆਂ, ਆਪਣਾ ਜਿਹੜਾ ਫੀਲਡ ਆਫ ਵਰਕ ਆ ਉਹਨੂੰ ਦੱਸਣਗੀਆਂ। ਉਸ ਤੋਂ ਬਾਅਦ ਫਿਰ ਉਹ ਆਪਣੇ ਦੋ ਦੋ ਨੁਮਾਇੰਦੇ ਦੇਣਗੀਆਂ ਸਾਰੇ। ਉਹ ਨੁਮਾਇੰਦਿਆਂ ਦੀ ਫਿਰ ਅਲੱਗ-ਅਲੱਗ ਥਾਵਾਂ ਦੇ ਉੱਤੇ ਡਿਊਟੀ ਜਿਹੜੀ ਉਹ ਲੱਗੇਗੀ। ਔਰ ਸਾਰੀ ਜਿਹੜੀ ਛਤਰ ਛਾਇਆ ਉਹ ਇੱਕ ਹਿਸਾਬ ਦੇ ਨਾਲ ਜਿਹੜੀ ਅਕਾਲ ਤਖਤ ਸਾਹਿਬ ਦੀ ਸੁਪਰੀਮੇਸੀ ਹੈ, ਜਿਹੜੀ ਉਹਨਾਂ ਦੀ ਸਰਵ ਉੱਚਤਾ ਹੈ, ਉਹਦੇ ਅਧੀਨ ਸਾਰਾ ਕੁਝ ਚੱਲੇਗਾ। ਸੋ ਇੱਕ ਚੰਗੀ ਪਹਿਲ ਕਦਮੀ ਹੈ, ਉਮੀਦ ਕਰਦੇ ਹਾਂ ਕਿ ਵਰਕੇਬਲ ਵੀ ਹੋਵੇ, ਇਹਦੀ ਜਿਹੜੀ ਸਿਰਫ ਗੱਲਾਂ ਤੱਕ ਜਿਹੜਾ ਕੰਮ ਆ ਨਾ ਰਹਿ ਜੇ, ਇਹਦੋਂ ਅੱਗੇ ਜਿਹੜਾ ਆ ਉਹ ਵਧੇ। ਔਰ ਜਿੰਨੇ ਲੋਕ ਇੱਥੇ ਆਏ ਨੇ ਸਾਰੇ ਇਸ ਭਾਵਨਾ 'ਚੋਂ ਆਏ ਹੋਣਗੇ ਕਿ ਵਾਕਿਆ ਜਿਹੜਾ ਇੱਕ ਕੰਮ ਕਰਨ ਦਾ ਤਰੀਕਾਕਾਰ ਹੈਗਾ ਉਹਨੂੰ ਅਸੀਂ ਠੀਕ ਕਰੀਏ ਤੇ ਇੱਕ ਇੱਕ ਸਾਂਝੀ ਰਾਏ ਬਣਾ ਕੇ ਜਿਹੜਾ ਉਹ ਇਸ ਸਾਰੀ ਮੁਸੀਬਤ ਨੂੰ ਜਿਹੜਾ ਉਹ ਤੋਂ ਬਾਹਰ ਨਿਕਲੀਏ ਪੰਜਾਬ ਨੂੰ।
ਜਿੰਨੀ ਤੇਜ਼ੀ ਨਾਲ ਇਸ ਕੰਮ ਨੂੰ ਕਰਨ ਦੀ ਲੋੜ ਆ, ਤੁਹਾਨੂੰ ਲੱਗਦਾ ਵੀ ਹੋ ਸਕੇਗਾ ਉਨੀ ਤੇਜ਼ੀ ਦੇ ਨਾਲ?
ਦੇਖੋ, ਹੋ ਜਾਏਗਾ, ਇਹ ਕੋਈ ਵੱਡੀ ਗੱਲ ਨਹੀਂ ਕਿ ਰੋਜ਼ ਸੰਸਥਾਵਾਂ ਆਪਸ ਦੇ ਵਿੱਚ ਆਪਣੀਆਂ ਮੀਟਿੰਗਸ ਕਰਦੀਆਂ ਨੇ। ਸੋ ਦੋ ਦੋ ਨੁਮਾਇੰਦੇ ਦੇਣੇ ਆ, ਉਹਦੇ ਨਾਲ ਕੋਈ ਸੰਸਥਾਵਾਂ ਦਾ ਕੰਮ ਨਹੀਂ ਰੁਕ ਜਾਂਦਾ। ਤੁਸੀਂ ਸਾਰੀ ਸਾਰੀ ਸੰਸਥਾ ਤੇ ਲਿਆ ਕੇ ਦੇ ਨਹੀਂ ਦੇਣੀ ਵੀ ਸਾਰੇ ਦੇ ਸਾਰਾ ਦੋ ਸੌ ਬੰਦਾ, ਪੰਜ ਸੌ ਬੰਦਾ, ਹਜ਼ਾਰ ਵਲੰਟੀਅਰ ਲਿਆ ਕੇ ਸਾਰਾ ਦੇਤਾ। ਦੋ ਦੋ ਤੁਹਾਡੇ ਕੋਲ ਨੁਮਾਇੰਦੇ ਮੰਗੇ ਗਏ ਨੇ, ਜਿਨ੍ਹਾਂ ਦੇ ਕੋਲ ਤੁਹਾਡੀ ਆਟੋਨਮੀ ਹੋਏਗੀ ਵੀ ਜੋ ਇੱਥੋਂ ਫੈਸਲਾ ਹੋਏਗਾ ਉਹ ਇੰਪਲੀਮੈਂਟ ਉਹਨੂੰ ਕਰਾਉਣਾ ਪਏਗਾ ਉਸ ਸੰਸਥਾ ਤੋਂ। ਸੋ ਦੋ ਦੋ ਨੁਮਾਇੰਦੇ ਦੇਣੇ ਕੋਈ ਵੱਡੀ ਗੱਲ ਨਹੀਂ ਕਿ ਜੇ ਦੋ ਦੋ ਨੁਮਾਇੰਦੇ ਇਸ ਫੀਲਡ ਦੇ ਵਿੱਚ ਪੈ ਵੀ ਜਾਣ, ਜਿਹੜਾ ਸਟਰਕਚਰ ਸਾਰਾ ਬਣਨ ਜਾ ਰਿਹਾ ਜਾਂ ਜਿਹੜਾ ਬਣੇਗਾ ਅੱਗੇ ਜਾ ਕੇ, ਤੇ ਉਹਦੇ ਨਾਲ ਇਹ ਨਹੀਂ ਹੈ ਵੀ ਬਹੁਤ ਜ਼ਿਆਦਾ ਕੰਮ ਰੁਕ ਜਾਏਗਾ, ਕੰਮ ਚੱਲੀ ਜਾਏਗਾ। ਪਰ ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਧੀਆ ਮਾਹੌਲ ਜਾਂ ਇੱਕ ਵਧੀਆ ਸਿਸਟਮ ਇੱਕ ਤਿਆਰ ਹੋ ਜਾਏਗਾ ਵੀ ਜੇ ਕੱਲ੍ਹ ਨੂੰ ਵੀ ਕੋਈ ਇਹੋ ਜਿਹੀ ਸਮੱਸਿਆ ਬਣਦੀ ਆ ਤੇ ਉਹ ਇੱਕ ਸਿਸਟਮ ਜਿਹੜਾ ਤਿਆਰ ਹੋਏਗਾ, ਉਹਦੇ 'ਚ ਕੰਮ ਕਰਨਾ ਸੌਖਾ ਹੋ ਜਾਏਗਾ।
ਇੱਕ ਤਾਂ ਸੇਵਾ ਪਹੁੰਚਾਣੀ, ਮਦਦ ਪਹੁੰਚਾਣੀ, ਇੱਕ ਜਿਹੜਾ ਮਾਹੌਲ ਤੁਸੀਂ ਵੀ ਬੀਤੇ ਦਿਨੀ ਫੇਸ ਕੀਤਾ, ਆਪਣੇ ਆਪ ਨੂੰ ਡਿਫੈਂਡ ਕਰਕੇ ਵੀ ਚੱਲਣਾ, ਇਹ ਵੀ ਬਣਿਆ ਹੋਇਆ, ਉਹਦੇ ਲਈ ਵੀ ਕੋਈ ਚਰਚਾ ਹੋਈ ਹੈ ਵੀ ਜਿਹੜੇ ਸੇਵਾ ਕਰਨ ਜਾ ਰਹੇ ਆ ਉਹਨਾਂ ਦੇ ਨਾਲ ਇਹ ਲੁੱਟ ਖੋਹ ਜਾਂ ਇੱਦਾਂ ਦੀ ਘਟਨਾਵਾਂ ਵਾਪਰ ਰਹੀਆਂ?
ਨਹੀਂ, ਉਹ ਉਸੇ ਤੋਂ ਹੀ ਬਣਨਗੀਆਂ ਨੇ ਵੀ ਜਿਹੜਾ ਇੱਕ ਸਾਂਝਾ ਪਲੇਟਫਾਰਮ ਬਣੇਗਾ, ਫਿਰ ਉਹ ਸਾਰੀ ਚੀਜ਼ ਤੈਅ ਹੋਏਗੀ ਵੀ ਕਿਹੜੀ ਚੀਜ਼ ਕਿੱਥੇ ਇਕੱਠੀ ਹੋਣੀ, ਉਹ ਤੋਂ ਅੱਗੇ ਡਿਸਟ੍ਰੀਬਿਊਸ਼ਨ ਹੋਏਗੀ ਔਰ ਉਹ ਪ੍ਰੋਪਰ ਤਰੀਕੇ ਦੇ ਨਾਲ ਹੋਏਗੀ ਵੀ ਕਿਹੜੀ ਚੀਜ਼ ਦੀ ਕਿੱਥੇ ਜ਼ਰੂਰਤ ਹੈ, ਕਿੰਨੀ ਜ਼ਰੂਰਤ ਹੈ, ਕਿਸ ਤਰੀਕੇ ਨਾਲ ਹੈਗੀ ਆ। ਉਹ ਸਾਰੀਆਂ ਚੀਜ਼ਾਂ ਉਹਦੇ ਵਿੱਚੋਂ ਹੀ ਅੱਗੇ ਚੱਲਣਗੀਆਂ। ਇਸੇ ਚੀਜ਼ ਦੇ ਤਾਂ ਪਹਿਲੇ ਦਿਨ ਤੋਂ ਅਸੀਂ ਰੌਲਾ ਪਾ ਰਹੇ ਹਾਂ ਵੀ ਹਰ ਕੋਈ ਆ ਰਿਹਾ ਹੈ ਆਪਣੇ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਸੇਵਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਬਟ ਉਹ ਤਰੀਕਾਕਾਰ ਜਿਹੜਾ ਪੂਰਾ ਬਣਿਆ ਹੈ, ਜਿਹੜੇ ਹਾਲਾਤ ਬਣੇ ਹੈਗੇ ਉਹ ਠੀਕ ਨਹੀਂ। ਉਹਦੇ ਵਿੱਚੋਂ ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਬਾਅਦ ਵਿੱਚ ਵੇਖੀਆਂ ਵੀ ਜਿਸ ਤਰੀਕੇ ਦੇ ਨਾਲ ਉੱਥੇ ਹਾਲਾਤ ਬਣੇ ਨਾ, ਲੋਕਾਂ ਦਾ ਟਕਰਾਅ ਵੀ ਹੋਏ, ਲੋਕ ਤੌਬਾ ਕਰਕੇ ਗਏ ਨੇ। ਸੋ ਸੇਵਾ ਭਾਵਨਾ ਨੂੰ ਇੱਕ ਸਿਸਟਮ ਚਾਹੀਦਾ ਹੈ ਵੀ ਕਿਸੇ ਸਿਸਟਮ 'ਚ ਸੇਵਾ ਵਾ। ਈਵਨ ਲੰਗਰ ਵੀ ਤੁਸੀਂ ਵੇਖੋ, ਲੰਗਰ 'ਚ ਇੱਕ ਸਿਸਟਮ ਹੈ ਵੀ ਕੋਈ ਕੜਛਾ ਫੇਰਦਾ ਹੈ, ਕੋਈ ਦਾਲ ਪਾਉਂਦਾ, ਕੋਈ ਵਰਤਾਉਂਦਾ, ਕੋਈ ਭਾਂਡੇ ਚੁੱਕਦਾ, ਕੋਈ ਪਾਣੀ ਵਰਤਾਉਂਦਾ, ਇੱਕ ਸਿਸਟਮ ਹੈ ਨਾ। ਜੇ ਸਾਰੇ ਕਹੀ ਜਾਣ ਵੀ ਸਾਰਾ ਕੁਝ ਮੈਂ ਹੀ ਕਰੀ ਜਾਣਾ ਤਾਂ ਕਿੱਥੇ ਲੰਗਰ ਚੱਲੇਗਾ? ਇੱਦਾਂ ਹੀ ਇਹੋ ਜਿਹੀ ਜਿਹੜੀ ਸੇਵਾ ਇੱਦਾਂ ਦੀ ਚੱਲਦੀ ਪਈ ਆ, ਉਹਦੇ ਵਿੱਚ ਇੱਕ ਸਿਸਟਮ ਚਾਹੀਦਾ ਹੈ, ਉਹ ਸਿਸਟਮ ਨੂੰ ਬਣਾਉਣ ਦੀ ਜਿਹੜੀ ਕੋਸ਼ਿਸ਼ ਚੱਲਦੀ ਪਈ ਆ। ਸੋ ਉਮੀਦ ਹੈ ਕਿ ਸੰਸਥਾਵਾਂ ਇਸ ਚੀਜ਼ ਦੀ ਭਾਵਨਾ ਨੂੰ ਸਮਝਣਗੀਆਂ। ਠੀਕ ਹੈ, ਤੁਸੀਂ ਆਪੋ ਆਪਣੇ ਨਾਮ ਰੱਖਣੇ ਰੱਖੋ, ਪਰ ਅਸੀਂ ਇਸ ਚੀਜ਼ ਦੀ ਵੀ ਤਜਵੀਜ਼ ਦਿੱਤੀ ਆ ਵੀ ਅਸੀਂ ਆਪਣਾ ਨਾਮ ਇਹਦੇ ਵਿੱਚੋਂ ਪੂਰੀ ਤਰ੍ਹਾਂ ਦੇ ਨਾਲ ਡਿਜ਼ੋਲਵ ਕਰਕੇ ਤੇ ਜੋ ਸਾਡਾ ਇੱਥੇ ਸੇਵਾ ਐਜ਼ ਏ ਸੇਵਾਦਾਰ ਤੁਸੀਂ ਲਾਓਗੇ, ਅਸੀਂ ਉਹ ਨਿਭਾਵਾਂਗੇ, ਤਾਂ ਕਿ ਕਿਸੇ ਨੂੰ ਇਹ ਨਾ ਲੱਗੇ ਵੀ ਯਾਰ ਇਹ ਵੀ ਆਪਣਾ ਨਾਂ ਇਹਦੇ ਵਿੱਚੋਂ ਕੱਢ ਰਹੇ ਨੇ ਵੀ ਆਪਣਾ ਨਾਮ ਚਮਕਾਉਣ ਦੀ ਕੋਸ਼ਿਸ਼ ਕਰਦੇ, ਕਿਉਂਕਿ ਹੋ ਜਾਂਦਾ। ਪਰ ਅਸੀਂ ਕਿਉਂਕਿ ਜੇ ਇਹ ਜ਼ਿੰਮੇਵਾਰੀ ਸਾਡੇ ਤੇ ਆਈ ਹੀ ਜਾਂ ਸਾਡੇ ਰਾਹੀਂ ਹੋਈ ਆ, ਤੇ ਅਸੀਂ ਆਪਣੇ ਵੱਲੋਂ ਇਹ ਪਹਿਲ ਕਦਮੀ ਕੀਤੀ ਆ ਵੀ ਅਸੀਂ ਇਸ ਪੂਰੇ ਦੇ ਵਿੱਚੋਂ ਦਲ ਖਾਲਸਾ ਜਿਹੜਾ ਆ ਜਾਂ ਪਰਮਜੀਤ ਸਿੰਘ ਮੰਡ ਦਾ ਬਤੌਰ ਨਾਮ ਜਿਹੜਾ ਆ ਉਹ ਅਸੀਂ ਵਾਪਸ ਲੈਂਦੇ ਆ। ਸਾਡੀ ਪਾਰਟੀ ਦੇ ਵਲੰਟੀਅਰਸ ਜਿਹੜੇ ਆ ਉਹ ਜਿਹੜਾ ਵੀ ਸਾਂਝਾ ਪਲੇਟਫਾਰਮ ਬਣੇਗਾ ਉਹਦੇ ਵਿੱਚ ਕੰਮ ਕਰਨਗੇ। ਅਸੀਂ ਘਰਾਂ ਦੇ ਵਿੱਚ ਨਹੀਂ ਜਾ ਕੇ ਬਹਿੰਦੇ, ਜਿੱਥੇ ਵੀ ਸਾਡੀ ਡਿਊਟੀ ਲੱਗੇਗੀ ਉੱਥੇ ਲੱਗੇਗੀ। ਜੋ ਕੁਛ ਸਾਡੇ ਕੋਲ ਹੈ ਅਸੀਂ ਤਜਰਬਾ ਵੇਖ ਕੇ ਉਹ ਖਾਲਸਾ ਏਡ ਨੂੰ ਸੌਂਪਦੇ ਹਾਂ ਪੰਜਾਬ ਦੇ ਹਿੱਸੇ ਦਾ ਵੀ ਜੋ ਸਾਨੂੰ ਸੰਗਤ ਨੇ ਦਿੱਤਾ ਆ ਉਹ ਤੁਹਾਡਾ ਹੈ, ਜਿੱਥੇ ਤੁਸੀਂ ਸਾਡੀ ਡਿਊਟੀ ਲਾਓਗੇ ਅਸੀਂ ਕਰਾਂਗੇ। ਇਹ ਸਿਰਫ ਇੱਕ ਸ਼ੁਰੂਆਤ ਕਰਨ ਦੇ ਲਈ ਵੀ ਕੋਈ ਇਹ ਨਾ ਸਮਝੇ ਕਿ ਯਾਰ ਜੇ ਇਹਨਾਂ ਗੱਲ ਤੋਰੀ ਤੇ ਇਹੋ ਹੀ ਅੱਗੇ ਹੋ ਕੇ ਲੱਗ ਕੇ ਤੁਰ ਪਏ ਨੇ। ਠੀਕ ਹੈ, ਸੋ ਅਸੀਂ ਉਹਨਾਂ ਨੂੰ ਅੱਗੇ ਚਾਹੁੰਦੇ ਵੀ ਲੱਗਣ ਜਿੰਨਾ ਕੋਈ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣ ਦਾ ਤਜਰਬਾ ਆ। ਸੋ ਖਾਲਸਾ ਏਡ ਉਹਦੇ 'ਚ ਸਭ ਤੋਂ ਪੁਰਾਣਾ ਨਾਮ ਆ, ਉਹਦੇ ਨਾਲ ਕਈਆਂ ਨੂੰ ਸਮੱਸਿਆ ਹੋ ਸਕਦੀ ਹੈ, ਕੋਈ ਉਹਦੇ ਨਾਲ ਸਹਿਮਤ ਹੋ ਸਕਦਾ, ਨਹੀਂ ਹੋ ਸਕਦਾ। ਦੂਸਰੀਆਂ ਸੰਸਥਾਵਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਜੇ ਤੁਹਾਡਾ ਫੀਲਡ ਜਿਹੜਾ ਆ ਕੰਮ ਕਰਨ ਦਾ ਜੋ ਸਾਂਝਾ ਆ, ਤੇ ਤੁਸੀਂ ਨਹੀਂ ਵੀ ਇੱਕ ਦੂਸਰੇ ਦੇ ਵਿੱਚ ਡਿਜ਼ੋਲਵ ਹੋਣਾ, ਤੇ ਤੁਸੀਂ ਘੱਟੋ ਘੱਟ ਇੱਕ ਦੂਸਰੇ ਨਾਲ ਹੱਥ ਮਿਲਾ ਕੇ ਜ਼ਰੂਰ ਅੱਗੇ ਚੱਲਿਓ।
ਸਮੱਸਿਆਵਾਂ ਦੂਰ ਕਰਨ ਦੀ ਗੱਲ ਚੱਲੀ ਹੈ ਇੱਥੇ, ਜਿਹੜੀਆਂ ਹੁਣ ਸੋਸ਼ਲ ਮੀਡੀਆ ਤੇ ਉੱਤੇ ਚਰਚਾਵਾਂ ਚੱਲ ਰਹੀਆਂ, ਇੱਕ ਦੂਜੇ ਦੇ ਉੱਤੇ ਇਲਜ਼ਾਮਬਾਜ਼ੀਆਂ ਚੱਲ ਰਹੀਆਂ, ਉਹ ਵੀ ਕੁਝ ਦੂਰ ਹੋਈਆਂ, ਗਿਲੇ ਸ਼ਿਕਵੇ ਕੁਛ ਆਪ?
ਨਹੀਂ, ਉਹ ਤਾਂ ਹੋਈਆਂ ਜਦੋਂ ਹੁਣ ਇਕੱਠੇ ਹੋ ਕੇ ਬਹਿ ਗਏ ਆ ਤੇ ਜ਼ਾਹਿਰ ਜਿਹੀ ਗੱਲ ਆ ਵੀ ਇਹਦੇ ਨਾਲ ਨੇੜਤਾ ਹੀ ਵਧੇਗੀ, ਜਿਹੜੀਆਂ ਦੂਰੀਆਂ ਪਈਆਂ ਨੇ ਉਹ ਦੂਰ ਹੋਣਗੀਆਂ। ਸੋ ਉਹਦੀ ਜਿਹੜੀ ਗੱਲ ਤੇ ਕਹੀ ਗਈ ਹੈ ਵੀ ਇੱਕ ਦੂਜੇ ਦੇ ਉੱਤੇ ਤੋਹਮਤਾਂ ਲਾਉਣੀਆਂ ਜਿਹੜੀਆਂ ਬੰਦ ਕੀਤੀਆਂ ਜਾਣ, ਵੀ ਸਾਰਿਆਂ ਨੇ ਸੇਵਾ ਕਰਨੀ ਆ ਤੇ ਉਹ ਇੱਕ ਤਰੀਕੇ ਦੇ ਨਾਲ ਕੀਤੀ ਜਾਵੇ ਔਰ ਅਕਾਲ ਤਖਤ ਸਾਹਿਬ ਦੀ ਜਿਹੜੀ ਰਹਿਨੁਮਾਈ ਆ ਉਹਦੇ ਹੇਠ ਕੀਤੀ ਜਾਵੇ। ਸੋ ਜਿਹੜਾ ਸਰਕਾਰਾਂ ਦਾ ਇੱਕ ਨੈਰੇਟਿਵ ਚੱਲਦਾ ਪਿਆ ਵੀ ਸ਼ਾਇਦ ਸਰਕਾਰਾਂ ਲੋਕਾਂ ਦੀ ਮਦਦ ਕਰਦੀਆਂ ਪਈਆਂ ਨੇ, ਪਰ ਅਸਲ 'ਚ ਜਿਹੜੀ ਮਦਦ ਹੋ ਰਹੀ ਉਹ ਸਰਕਾਰੇ ਖਾਲਸਾ ਵੱਲੋਂ ਹੋ ਰਹੀ ਸੀ। ਇਸੇ ਕਰਕੇ ਸਰਕਾਰੇ ਖਾਲਸਾ ਦਾ ਨਾਮ ਜਿਹੜਾ ਹੈ ਉਹ ਫਲੋਟ ਕੀਤਾ ਗਿਆ।
ਇਹ ਪੰਜਾਬ ਦੀ ਧਰਤੀ ਹੈ ਬਾਈ ਜੀ, ਤੁਸੀਂ ਜੋ ਹੰਢਾਇਆ, ਤੁਸੀਂ ਕਦੇ ਸੋਚਿਆ ਸੀ ਵੀ ਇਦਾਂ ਵੀ ਹੋਊਗਾ, ਕਦੇ ਸੇਵਾ ਕਰਨ ਜਾਵਾਂਗੇ ਤੇ ਆਹ ਕੁਝ ਹੋਊਗਾ? ਜੇ ਹੋ ਗਿਆ ਤਾਂ ਇਹ ਚੀਜ਼ਾਂ ਨਿਕਲੀਆਂ ਕਿੱਥੋਂ, ਪੰਜਾਬ 'ਚ ਕਿੱਥੋਂ ਆ ਗਈਆਂ?
ਦੇਖੋ, ਜਦੋਂ ਸਿਸਟਮ ਤੁਹਾਡੇ ਉੱਤੇ ਇਹੋ ਜਿਹਾ ਬਣ ਜੇ ਵੀ ਉਹ ਫਿਰ ਤੁਹਾਡੇ ਲੋਕਾਂ ਦੇ ਨਾ ਸੁਭਾਅ ਬਦਲ ਦਿੰਦਾ ਇੱਕ ਲੰਮੇ ਸਮੇਂ ਬਾਅਦ। ਇਹ ਮੁਸੀਬਤਾਂ ਸਾਡੇ ਤੇ ਬੜੀ ਵਾਰੀ ਪਈਆਂ ਨੇ, ਕਦ ਜਦੋਂ ਦੇ ਸਿੱਖੀ ਹੋਂਦ 'ਚ ਆਈ ਅਸੀਂ ਮੁਸੀਬਤਾਂ 'ਚ ਹੀ ਰਹੇ ਹਾਂ ਔਰ ਮੁਸੀਬਤਾਂ ਨੂੰ ਚੜ੍ਹਦੀ ਕਲਾ ਦੇ ਨਾਲ ਹੰਢਾਉਂਦੇ ਰਹੇ ਹਾਂ ਔਰ ਉਹਦੇ 'ਤੇ ਅੱਗੇ ਨਿਕਲਦੇ ਰਹੇ ਹਾਂ ਉਹਨੂੰ ਉਹਦਾ ਫੇਸ ਕਰਕੇ। ਸੋ ਮੁਸੀਬਤ ਪੈਣੀ ਹੋਰ ਗੱਲ ਆ, ਪਰ ਉਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਫੇਸ ਕਰ ਰਹੇ ਹਾਂ ਉਹ ਇਹ ਨਵੀਂ ਚੀਜ਼ ਇਸ ਵਾਰ ਜਿਹੜੀ ਵੇਖਣ ਨੂੰ ਮਿਲੀ ਵੀ ਜਿਹੜੀ ਆਪਾ ਧਾਪੀ ਬਹੁਤ ਜ਼ਿਆਦਾ ਪੈ ਗਈ ਸਾਡੇ ਲੋਕਾਂ ਦੇ ਵਿੱਚ। ਉਹ ਇਸੇ ਕਰਕੇ ਪਈ ਵੀ ਹੁਣ ਪੂਰੇ ਦਾ ਪੂਰਾ ਸਿਸਟਮ ਜਿਹੜਾ ਉਹਨੇ ਸਾਡੇ ਬੰਦਿਆਂ ਦੇ ਦਿਮਾਗਾਂ ਦੀ ਘਾੜਤ ਇਸ ਤਰੀਕੇ ਦੀ ਘੜਤੀ, ਸੁਸਾਇਟੀ ਸੁਸਾਇਟੀ ਨੂੰ ਫ੍ਰੀ ਦਾ ਖਾਣ ਦਾ ਆਦੀ ਬਣਾਤਾ ਹੈ। ਠੀਕ ਆ, ਉਹ ਜਿਹੜੀ ਫ੍ਰੀ ਵਾਲੀ ਚੀਜ਼ ਆ ਵੀ ਤੁਸੀਂ ਬੱਤੀ ਵੀ ਫ੍ਰੀ ਲੈ ਲਓ, ਆਟਾ ਦਾਲ ਵੀ ਫ੍ਰੀ ਲੈ ਲਓ, ਉਹ ਵੀ ਫ੍ਰੀ ਲੈ ਲਓ, ਉਹਨੂੰ ਨਿਕੰਮੇ ਕਰਨ ਵਾਲਾ ਕੰਮ ਕਰਤਾ ਉਹਨੇ, ਫਿਰ ਉਹਨੂੰ ਰੰਗ ਵਿਖਾ ਲਿਆ ਇਸ ਵਾਰ। ਉਹਦੇ ਨਾਲ ਫ੍ਰੀ, ਜਦੋਂ ਫ੍ਰੀ ਤੁਹਾਡੇ ਨਾਲ ਆਉਂਦੀ ਨਾ, ਫਿਰ ਬੰਦੇ ਦੀ ਭੁੱਖ ਵੱਧਦੀ ਆ। ਗੁਰਬਾਣੀ ਦੇ ਮਤਲਬ ਜੇ ਤੁਸੀਂ ਵੇਖੋ ਨਾ ਵੀ ਜਿਹੜੀਆਂ ਚੀਜ਼ਾਂ ਨੂੰ ਤੁਸੀਂ ਕਹਿੰਦੇ ਨਾ ਵੀ ਜੇ ਉਹਨਾਂ ਨੂੰ ਤੁਸੀਂ ਕੰਟਰੋਲ ਨਹੀਂ ਕਰੋਗੇ ਫਿਰ ਉਹ ਭੁੱਖ ਵੱਧਦੀ ਜਾਂਦੀ, ਬੰਦਾ ਕਦੀ ਰੱਜਦਾ ਨਹੀਂ ਇਹਨਾਂ ਚੀਜ਼ਾਂ ਦੇ ਨਾਲ। ਤੁਸੀਂ ਫ੍ਰੀ ਦੇ ਕੇ ਬੰਦੇ ਨੂੰ ਰਜਾ ਨਹੀਂ ਸਕਦੇ, ਬੰਦੇ ਦੇ ਅੰਦਰ ਸਬਰ ਸੰਤੋਖ ਹੋਣਾ ਚਾਹੀਦਾ। ਸੋ ਉਹ ਸਾਰਾ ਕੁਝ ਇੱਕ ਸਿਸਟਮ 'ਚੋਂ ਆਉਂਦਾ, ਸਿਸਟਮ ਤੁਹਾਨੂੰ ਇੱਦਾਂ ਦਾ ਬਣਾ ਦਿੰਦਾ, ਤੁਹਾਡੀ ਸੁਸਾਇਟੀ ਨੂੰ ਇੱਦਾਂ ਦਾ ਬਣਾ ਦਿੰਦਾ। ਉਸ ਸਿਸਟਮ ਨੂੰ ਭੰਨਣ ਦੀ ਲੋੜ ਹੈ ਔਰ ਉਹ ਭੱਜਣਾ ਸਾਡੇ ਆਪਣੇ ਰਾਜ ਦੇ ਵਿੱਚ, ਔਰ ਅਸੀਂ ਕਿਵੇਂ ਰਾਜ ਨੂੰ ਚਲਾਵਾਂਗੇ ਉਹਦੀ ਝਲਕ ਵੇਖੀ ਹੈ, ਕਿਵੇਂ ਸੰਗਤਾਂ ਆਪਣੇ ਆਪ ਆਈਆਂ ਨੇ ਇੱਕ ਦੂਸਰੇ ਦੀ ਮਦਦ ਕਰਨ ਲਈ। ਇਹੀ ਰਾਜ ਹੁੰਦਾ, ਇਹੀ ਸੁਸਾਇਟੀ ਹੁੰਦੀ ਤੁਹਾਡੀ, ਸੇਵਾ ਕਰਨ ਵਾਲੇ ਲੋਕ ਤੁਹਾਡੀ ਸੁਸਾਇਟੀ ਹੈ। ਤੇ ਦੂਸਰੇ ਪਾਸੇ ਉਸ ਸਿਸਟਮ ਦੀ ਪੈਦਾਵਾਰ ਕੀਤੇ ਹੋਏ ਲੋਕ ਜਿਹੜੇ ਫ੍ਰੀ ਦੇ ਵਿੱਚ ਫਸੇ ਹੋਏ ਨੇ, ਉਸ ਸਿਸਟਮ ਦੀ ਦੇਣਦਾਰ। ਹਾਲਾਂਕਿ ਹਿੱਸਾ ਉਹ ਵੀ ਸਾਡੀ ਸੁਸਾਇਟੀ ਦੇ ਨੇ, ਪਰ ਉਹ ਸਿਸਟਮ ਦੇ ਪ੍ਰਭਾਵ ਵਾਲੇ ਨੇ। ਜਿਨ੍ਹਾਂ ਸੇਵਾ ਕੀਤੀ ਤੁਸੀਂ ਉਹਨਾਂ ਦੇ ਨਾਲ ਬਹਿ ਕੇ ਗੱਲ ਕਰਿਓ, ਹਮੇਸ਼ਾ ਸਿਸਟਮ ਤੋਂ ਅੱਕੇ ਹੋਏ ਤੁਹਾਨੂੰ ਲੋਕ ਮਿਲਣਗੇ। ਸੋ ਇਹ ਆ ਦੋਵਾਂ ਚੀਜ਼ਾਂ 'ਚ ਫਰਕ ਵੀ ਸਾਡੇ ਸਿਸਟਮ ਤੇ ਉਹਨਾਂ ਦੇ ਸਿਸਟਮ 'ਚ ਕਿੰਨਾ ਫਰਕ ਹੈ।
ਤੇ ਇਹ ਤਾਂ ਗੱਲ ਹੋ ਗਈ ਮਦਦ ਕਰਨ ਦੀ, ਜਾਂ ਹੜ੍ਹ ਆਏ ਤੁਸੀਂ ਮਦਦ ਕਰਨ ਦੇ ਲਈ ਉਤਰੇ, ਪਰ ਵਜ੍ਹਾ ਵੱਲ ਕਾਰਨਾਂ ਤੇ ਵੀ ਚਰਚਾ ਹੋਈ ਹੈ ਵੀ ਹੜ੍ਹ ਆਉਣ ਦੀ ਵਜ੍ਹਾ ਕਿਉਂ ਆ, ਅਸੀਂ ਕਿਉਂ ਹਰੇਕ ਦੋ ਤਿੰਨ ਸਾਲ ਬਾਅਦ ਡੁੱਬਦੇ ਹਾਂ, ਕਿਉਂ ਇਹ ਚੀਜ਼ਾਂ ਰੁਕ ਨਹੀਂ ਰਹੀਆਂ, ਇਹ ਪਿੱਛੇ ਕੰਟਰੋਲ ਕਿਹਦੇ ਕੋਲ ਹੈ ਜਾਂ ਉਹ ਚੀਜ਼ਾਂ, ਬਹੁਤ ਸਾਰੇ ਸਵਾਲ ਇਦਾਂ ਦੇ ਵੀ ਸੀ, ਉਹਨਾਂ ਦੇ ਉੱਤੇ ਵੀ ਗੱਲਬਾਤ ਹੋਈ।
ਨਹੀਂ, ਉਹਦੇ ਬਾਰੇ ਹਾਲ ਦੀ ਘੜੀ ਇਹਦੇ 'ਚ ਕੋਈ ਗੱਲ ਨਹੀਂ, ਉਹ ਤੇ ਪਬਲਿਕ ਡੋਮੇਨ ਦੇ ਵਿੱਚ ਆ ਸਾਰੀ ਗੱਲ ਔਰ ਚੱਲਦੀ ਪਈ ਆ ਉਹਦੇ ਵਿੱਚ। ਉਹਦੇ ਵਿੱਚ ਕੋਈ ਇੱਕ ਦੂਜੇ ਦੇ ਕੰਪੀਟੀਸ਼ਨ 'ਚ ਤੇ ਹੈ ਨਹੀਂਗਾ। ਹਰ ਕੋਈ ਜਿੱਥੋਂ ਸੱਚ ਕੱਢ ਕੱਢ ਕੇ ਲਿਆ ਸਕਦਾ ਉਹਨੂੰ ਲਿਆਉਣਾ ਚਾਹੀਦਾ ਉਹਦੇ ਬਾਰੇ। ਪਰ ਉਹਦੀ ਇਸ ਪਲੇਟਫਾਰਮ ਦੇ ਉੱਤੇ ਹਾਲ ਦੀ ਘੜੀ ਕੋਈ ਗੱਲ ਨਹੀਂ, ਕਿਉਂਕਿ ਇਹ ਅਜੇ ਸਿਰਫ ਸਿਸਟਮ ਨੂੰ ਠੀਕ ਕਰਨ ਦੀ ਗੱਲ ਹੋ ਰਹੀ ਵੀ ਸੇਵਾ ਜਿਹੜੀ ਚੱਲ ਰਹੀ ਹੈ ਉਹਨੂੰ ਕਿਸ ਤਰੀਕੇ ਦੇ ਨਾਲ ਠੀਕ ਜਿਹੜਾ ਰੂਪ ਦਿੱਤਾ ਜਾ ਸਕੇ, ਉਹਦੇ ਲਈ ਹੀ ਇਕੱਤਰਤਾ ਸੱਦੀ ਗਈ ਸੀ। ਹਾਂ, ਜਿਹੜੀ ਅੱਗੇ ਕਮੇਟੀ ਬਣੇਗੀ ਉਹਦੇ ਵਿੱਚ ਹੋ ਸਕਦਾ ਇਹ ਵੀ ਅੱਗੇ ਸਬ ਕਮੇਟੀ ਇੱਕ ਬਣ ਜਾਏ ਵੀ ਜਿਹੜੇ ਕਾਰਨਾਂ ਦੇ ਉੱਤੇ ਕੰਮ ਕਰੇ ਵੀ ਆਖਿਰ ਕਾਰਨ ਕੀ ਬਣੇ ਜਿਹੜੇ ਆਏ ਨੇ, ਉਹ ਆਉਣ ਵਾਲੇ ਦਿਨਾਂ ਦੀਆਂ ਗੱਲਾਂ ਨੇ।
ਸਾਰੀਆਂ ਸੰਸਥਾਵਾਂ ਪਹੁੰਚ ਸਕੀਆਂ ਜੋ ਪੰਜਾਬ ਦੇ ਵਿੱਚ ਜਾਂ ਸਿੱਖ ਸੰਸਥਾਵਾਂ
ਲਗਭਗ ਸਾਰੀਆਂ ਆਈਆਂ ਨੇ, ਲਗਭਗ ਜਿੰਨੀਆਂ ਕੁ ਨੂੰ ਮੈਂ ਜਾਣਦਾ ਉਹਨਾਂ ਦੇ ਲਗਭਗ ਨੁਮਾਇੰਦੇ ਜਿਹੜੇ ਨੇ ਪਹੁੰਚੇ ਨੇ ਇਹਦੇ ਵਿੱਚ। ਬਾਕੀ ਹੋ ਸਕਦਾ ਕਈ ਰਹਿ ਵੀ ਗਈਆਂ ਹੋਣ, ਜਿਹੜੀਆਂ ਰਹਿ ਗਈਆਂ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਉਹ ਜਿਹੜੇ ਇੱਕ ਪੋਰਟਲ ਬਣਨਾ ਹੈ ਉਹਦੇ ਵਿੱਚ ਆਪਣੇ ਆਪ ਨੂੰ ਰਜਿਸਟਰ ਕਰਨ।
ਜੀ, ਜਿਹੜੇ ਰਹਿ ਗਏ ਉਹਨਾਂ ਦੇ ਲਈ ਕੋਈ ਸੁਨੇਹਾ?
ਬਸ ਇਹੋ ਹੀ ਵੀ ਚਲੋ ਜੇ ਅੱਜ ਤੁਸੀਂ ਗਾਹੇ ਬਗਾਹੇ ਰਹਿ ਗਏ ਹੋ, ਤੁਸੀਂ ਕਿਸੇ ਵੀ ਕਾਰਨਾਂ ਕਾਰਨ ਰਹਿ ਗਏ ਹੋ, ਤਾਂ ਇਹ ਕੋਈ ਕੰਪੀਟੀਸ਼ਨ ਨਹੀਂ ਹੈਗਾ।
ਆਪਾਂ ਇਕੱਠੇ ਹੋਈਏ, ਸੇਵਾ ਕਰੀਏ। ਇਹ ਹੋਰ ਦੋ ਚਾਰ ਪੰਜ ਮਹੀਨੇ ਦੀ ਗੱਲ ਆ, ਆਪਾਂ ਇਹਦੇ ਤੇ ਪੰਜਾਬ ਨੇ ਪੈਰਾਂ ਤੇ ਖੜੇ ਹੋ ਜਾਣਾ। ਪਰ ਇਹ ਨਾ ਨਾ ਹੋਵੇ ਵੀ ਅਸੀਂ ਉਸ ਕੰਪੀਟੀਸ਼ਨ ਦੇ ਵਿੱਚ ਪਏ ਰਹੀਏ। ਇਸ ਕੰਪੀਟੀਸ਼ਨ ਛੱਡ ਕੇ ਸੇਵਾ ਵਾਲੀ ਭਾਵਨਾ ਅਪਣਾਈਏ। ਜੇ ਕੋਈ ਰਹਿ ਵੀ ਗਿਆ ਤਾਂ ਉਹਨੂੰ ਵੀ ਅਸੀਂ ਇਹੋ ਬੇਨਤੀ ਕਰਾਂਗੇ ਕਿ ਉਹ ਇਹਦਾ ਹਿੱਸਾ ਬਣੇ, ਇੱਕ ਤੇ ਜਿਹੜਾ ਤਰੀਕਾ ਉਹਨੂੰ ਅਪਣਾਵੇ, ਤਾਂ ਕਿ ਸੇਵਾ ਸਹੀ ਹੱਥਾਂ ਦੇ ਵਿੱਚ ਜਿਹੜੀ ਸਹੀ ਤਰੀਕੇ ਨਾਲ ਪਹੁੰਚ ਸਕੇ।
ਅੱਜ ਦੀ ਇਕੱਤਰਤਾ ਫਿਊਚਰ ਦੇ ਵਿੱਚ ਜਾਂ ਭਵਿੱਖ ਦੇ ਵਿੱਚ ਸਿੱਖਾਂ ਦੇ ਲਈ ਕੁਝ ਨਵਾਂ ਰੱਖ ਕਰਨ ਦੀ ਉਮੀਦ ਰੱਖਦੀ ਹੈ? ਤੁਹਾਨੂੰ ਲੱਗਦਾ ਵੀ ਸਿਰ ਜੋੜ ਕੇ ਬਹਿ ਸਕਣਗੇ ਜਾਂ ਕੁਝ ਨਵਾਂ ਹੋਊਗਾ?
ਦੇਖੋ, ਸ਼ੁਰੂਆਤ ਤੇ ਤਾਂ ਤੁਸੀਂ ਹਰ ਚੀਜ਼ ਆਸ ਦੇ ਉੱਤੇ ਹੀ ਜਿਹੜੀ ਆ, ਉਮੀਦ ਦੇ ਉੱਤੇ ਹੀ ਜ਼ਿੰਦਗੀ ਟਿਕੀ ਹੁੰਦੀ ਆ। ਤੁਸੀਂ ਹਰ ਇਹੋ ਜਿਹੇ ਪਲੇਟਫਾਰਮ ਦੇ ਉੱਤੇ ਜਿੱਥੇ ਸਿੱਖ ਇਕੱਠੇ ਹੋ ਕੇ ਬਹਿੰਦੇ ਨੇ, ਉੱਥੇ ਇੱਕ ਆਸ ਤੇ ਰੱਖਦੇ ਹੋ ਵੀ ਇਹ ਲੌਂਗ ਟਰਮ ਦੇ ਵਿੱਚ ਅੱਗੇ ਵਧਣਗੇ। ਵੱਧਦੇ ਆ, ਨਹੀਂ ਵੱਧਦੇ, ਵਧਣ ਪਾਉਣਗੇ, ਨਹੀਂ ਵਧ ਪਾਉਣਗੇ, ਤੇ ਗੁਰੂ ਮਹਾਰਾਜ ਦੇ ਹੱਥ ਵੱਸ ਹੈ, ਕਿਉਂਕਿ ਸਾਰਿਆਂ ਦੀ ਆਈਡੀਓਲੋਜੀ ਅਲੱਗ-ਅਲੱਗ ਆ, ਪੋਲੀਟੀਕਲ ਸੋਚ ਸਾਰਿਆਂ ਦੀ ਅਲੱਗ-ਅਲੱਗ ਆ। ਸੋ ਸਾਰਿਆਂ ਨੂੰ ਤੁਸੀਂ ਲੌਂਗ ਰਨ ਦੇ ਵਿੱਚ ਵੱਡੇ ਆ ਅੱਗੇ ਨਹੀਂ ਖਿੱਚ ਸਕਦੇ ਹੁੰਦੇ ਇਹਦੇ ਵਿੱਚ। ਪਰ ਜਿਹੜੀ ਇਹ ਚੀਜ਼ ਹੈ, ਇਹਦੇ ਵਿੱਚ ਪੋਲੀਟੀਕਲ ਆਈਡੀਓਲੋਜੀ ਤੁਹਾਡੀ ਕੀ ਹੈ, ਤੁਸੀਂ ਕਿਸ ਸੰਸਥਾ ਦੇ, ਉਹ ਕੋਈ ਮਾਇਨੇ ਨਹੀਂ ਰਖਾਉਂਦਾ, ਕਿਉਂਕਿ ਮੰਜ਼ਿਲ ਇੱਕ ਹੈ ਵੀ ਲੋਕਾਂ ਨੂੰ ਅਸੀਂ ਪੈਰਾਂ ਤੇ ਖੜੇ ਕਰਨਾ ਹੈ। ਇਸ ਕਰਕੇ ਇਹਦੇ ਵਿੱਚ ਇਕੱਠੇ ਕਰਨੇ ਸੌਖੇ ਹੋ ਜਾਂਦੇ ਆ, ਲੋਕ ਇਕੱਠੇ ਹੋ ਵੀ ਜਾਂਦੇ ਨੇ। ਪਰ ਜੇ ਅਸੀਂ ਕਹੀਏ ਵੀ ਹਰ ਗੱਲ ਦੇ ਵਿੱਚ ਇਹ ਸਾਰੇ ਇਕੱਠੇ ਰਹਿਣਗੇ, ਇਹ ਕਦੀ ਨਹੀਂ ਹੋ ਪਾਉਣਾ। ਸੋ ਇਹ ਆਸ ਵੀ ਲਾਉਣੀ ਕਿ ਨਹੀਂ ਜੀ, ਇਹ ਲੌਂਗ ਰਨ ਦੇ ਵਿੱਚ ਸਾਰੇ ਹਰ ਮਸਲੇ ਦੇ ਵਿੱਚ ਇਕੱਠੇ ਰਹਿਣਗੇ, ਇਹ ਆਸ ਲਾਉਣੀ ਆਪਣੇ ਆਪ ਦੇ ਵਿੱਚ ਗਲਤ ਹੈ, ਕਿਉਂਕਿ ਹਰ ਥਾਂ ਦੇ ਉੱਤੇ ਪੋਲੀਟੀਕਲ ਜਿਹੜੀਆਂ ਆਈਡੀਓਲੋਜੀਜ਼ ਨੇ ਉਹ ਕੰਮ ਕਰਦੀਆਂ ਨੇ। ਹੋ ਸਕਦਾ ਕੱਲ੍ਹ ਨੂੰ ਅਸੀਂ ਦੋ ਹੀ ਆਪਸ ਦੇ ਵਿੱਚ ਇੱਕ ਦੂਸਰੇ ਦੇ ਸਾਹਮਣੇ ਖਲੋਤੇ ਹੋਈਏ, ਪਰ ਉਹਦੇ ਨਾਲ ਇਹਦਾ ਇਹ ਮਤਲਬ ਨਹੀਂਗਾ ਵੀ ਜੇ ਉਹ ਤੋਂ ਅਗਲੇ ਦਿਨ ਫੇਰ ਪੰਜਾਬ ਤੇ ਕੋਈ ਸਾਂਝੀ ਮੁਸੀਬਤ ਪੈਂਦੀ ਹੈ ਤੇ ਅਸੀਂ ਮੂੰਹ ਫੇਰ ਕੇ ਬੈਠੇ ਰਹੀਏ। ਅੱਜ ਵੀ ਬਹੁਤ ਸਾਰਿਆਂ ਦੇ ਨਾਲ ਸਾਡੀ ਸਹਿਮਤੀ ਹੋ ਸਕਦੀ ਪੋਲੀਟੀਕਲੀ, ਪਰ ਅਸੀਂ ਇਸ ਕਰਕੇ ਬੈਠੇ ਹਾਂ ਕਿ ਜਿਹੜੇ ਪੰਜਾਬ ਦੇ ਹਾਲਾਤ ਬਣੇ ਨੇ, ਅਸੀਂ ਉਹਨੂੰ ਸੈੱਟ ਕਰ ਸਕੀਏ। ਸੋ ਇਹਨੂੰ ਉੱਥੇ ਤੱਕ ਹੀ ਮੇਰੇ ਹਿਸਾਬ ਨਾਲ ਸੀਮਿਤ ਕਰਕੇ ਇਸ ਸਾਰੇ ਪਲੇਟਫਾਰਮ ਨੂੰ ਵੇਖਣਾ ਚਾਹੀਦਾ। ਲੌਂਗ ਰਨ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਇਸ ਤਰੀਕੇ ਦਾ ਪਲੇਟਫਾਰਮ ਜਾਂ ਇਸ ਇੰਨੀ ਆਈਡੀਓਲੋਜੀਸ ਵਾਲਾ ਪਲੇਟਫਾਰਮ ਕੋਈ ਲੌਂਗ ਰਨ ਦੇ ਵਿੱਚ ਕੰਮ ਕਰ ਸਕਦਾ ਹੁੰਦਾ।
ਪਰ ਸਿੰਘ ਸਾਹਿਬ ਨੇ ਵੀ ਅੱਜ ਕਿਹਾ ਕਿ ਅਸੀਂ ਕੁਰਸੀਆਂ ਚੁਕਾਤੀਆਂ ਤੇ ਚਾਦਰਾਂ ਵਿਛਾਤੀਆਂ, ਕਿਉਂਕਿ ਸਾਨੂੰ ਆਦੇਸ਼ ਇਹ ਉਪਦੇਸ਼ ਇਹ ਆ ਕਿ ਸਫਾ ਵਿਛਾ ਕੇ ਗੁਰਮੁਖਾਂ ਨੇ ਬਹਿਣਾ। ਤੇ ਸਫਾ ਵਿਛਾ ਕੇ ਜੇ ਉਪਦੇਸ਼ ਹੈ ਬਾਈ ਜੀ, ਤਾਂ ਸਫਾ ਵਿਛਾਇਆ ਹੁਣ ਉਹ ਕੰਮ ਕਿਉਂ ਨਹੀਂ ਕਰਦਾ, ਸਿਰਾਂ ਨੂੰ ਜੋੜਦਾ ਕਿਉਂ ਨਹੀਂ?
ਸਫਾ ਵੇਖੋ, ਜਿਸ ਕੰਮ ਲਈ ਸਫਾ ਵਿਛੀ ਉਹ ਕੰਮ ਹੋ ਗਿਆ ਨਾ ਅੱਜ। ਪਰ ਮੈਂ ਇਹ ਕਹਿ ਰਿਹਾ ਵੀ ਇਹ ਨਾ ਨਾ ਹੋਵੇ ਵੀ ਤੁਸੀਂ ਇਹ ਆਸ ਲਾਓ ਵੀ ਇਹ ਸਫਾ ਹਰ ਥਾਂ ਤੇ ਕੰਮ ਕਰੇਗੀ, ਇਹ ਨਹੀਂ ਹੁੰਦਾ ਹੁੰਦਾ।
ਇਹ ਕਿਉਂ ਨਹੀਂ ਕਰਦਾ ਕੰਮ ਇਸ?
ਮੈਂ ਤੁਹਾਨੂੰ ਕਾਰਨ ਦੱਸਦੇ, ਪੋਲੀਟੀਕਲ ਆਈਡੀਓਲੋਜੀਸ ਨੇ ਬੰਦਿਆਂ ਦੀ, ਲੋਕ ਅਲੱਗ-ਅਲੱਗ ਤਰੀਕੇ ਨਾਲ ਸੋਚਦੇ। ਅਸੀਂ ਹੁਣ ਹਰ ਚੀਜ਼ ਦਾ ਮਸਲੇ ਦਾ ਹੱਲ ਖਾਲਿਸਤਾਨ 'ਚ ਲੱਭਦੇ ਹਾਂ, ਪਰ ਜਿੰਨੇ ਇੱਥੇ ਆਏ ਨੇ ਸਾਰੇ ਉਹ 'ਚ ਨਹੀਂ ਲੱਭਦੇ। ਤੇ ਤੁਸੀਂ ਆਸ ਕਿਵੇਂ ਕਰੋਗੇ ਵੀ ਸਾਰੇ ਦੇ ਸਾਰੇ ਉਸ ਆਈਡੀਓਲੋਜੀ ਤੇ ਖੜ ਜਾਣਗੇ? ਜੇ ਕੋਈ ਮੈਨੂੰ ਇਸ ਗੱਲ ਦੀ ਬਾਂਹ ਖਿੱਚ ਕੇ ਪਿੱਛੇ ਲਿਆਉਣਾ ਚਾਹੂਗਾ ਵੀ ਨਹੀਂ ਤੂੰ ਵੱਧ ਅਧਿਕਾਰਾਂ ਤੇ ਆ ਜਾ, ਤੂੰ ਉੱਤੇ ਆ ਜਾ, ਮੈਂ ਕਦੇ ਨਹੀਂ ਆਵਾਂਗਾ। ਠੀਕ ਹੈ। ਸੋ ਗੱਲ ਇਹ ਹੈ ਵੀ ਤੁਹਾਡੀ ਆਪਣੀ ਸਮਝ ਹੈ ਇੱਕ ਬਣੀ ਹੋਈ, ਹਰ ਬੰਦੇ ਦੀ ਆਪਣੀ ਸਮਝ ਬਣੀ, ਤੁਸੀਂ ਉਹਨਾਂ ਨੂੰ ਫੋਰਸ ਨਹੀਂ ਕਰ ਸਕਦੇ, ਕਿਉਂਕਿ ਉੱਥੇ ਮੰਜ਼ਿਲਾਂ ਅਲੱਗ-ਅਲੱਗ ਨੇ, ਇੱਥੇ ਮੰਜ਼ਿਲ ਇੱਕ ਆ। ਇਸ ਕਰਕੇ ਇਸ ਸਫਾ ਨੂੰ ਇਸ ਹੱਦ ਤੱਕ ਹੀ ਸੀਮਿਤ ਕਰਕੇ ਵੇਖਣਾ ਚਾਹੀਦਾ, ਇਹਦਾ ਅਦਾਰਾ ਓਨਾ ਵੱਡਾ ਨਹੀਂ ਖੋਲ੍ਹਣਾ ਚਾਹੀਦਾ। ਹਾਂ, ਇਹ ਆਉਣ ਵਾਲੇ ਸਮਿਆਂ ਵਾਸਤੇ ਇੱਕ ਐਗਜ਼ਾਮਪਲ ਹੋ ਸਕਦੀ ਹੈ ਵੀ ਭਾਈ ਜੇ ਉਸ ਸਮੇਂ ਮੁਸੀਬਤ ਪਈ ਸੀ ਤੇ ਐਦਾਂ ਸੰਸਥਾਵਾਂ ਇਕੱਠੀਆਂ ਹੋ ਗਈਆਂ ਸੀ, ਤੇ ਕੱਲ੍ਹ ਨੂੰ ਜੇ ਕੋਈ ਪਾਰਟੀਕੂਲਰ ਸਮੱਸਿਆ ਬਣਦੀ ਹੈ ਜਾਂ ਇੱਕ ਪਾਰਟੀਕੂਲਰ ਆਈਡੀਓਲੋਜੀ ਵਾਲੇ ਇਕੱਠੇ ਹੁੰਦੇ, ਉਹਨਾਂ ਲਈ ਇੱਕ ਐਗਜ਼ਾਮਪਲ ਬਣ ਜਾਂਦੀ ਹੁੰਦੀ ਵੀ ਯਾਰ ਜੇ ਉਦੋਂ ਇੰਨੇ ਇਕੱਠੇ ਹੋ ਸਕਦੇ ਤਾਂ ਕੀ ਅਸੀਂ ਇੰਨੇ ਨਹੀਂ ਇਕੱਠੇ ਹੋ ਸਕਦੇ? ਸੋ ਇਹਦਾ ਐਗਜ਼ਾਮਪਲਸ ਲਈਆਂ ਜਾ ਸਕਦੀਆਂ ਨੇ, ਪਰ ਇਸ ਪੂਰੇ ਸਟਰਕਚਰ ਨੂੰ ਤੁਸੀਂ ਕਹੋ ਵੀ ਲੌਂਗ ਰਨ ਦੇ ਵਿੱਚ ਹਰ ਥਾਂ ਤੇ ਤੁਸੀਂ ਰਨ ਕਰੋਗੇ, ਇਹ ਪੋਸੀਬਲ ਨਹੀਂ।
ਸੋ ਬਿਲਕੁਲ ਸਿੱਖਾਂ ਨੂੰ ਆਦੇਸ਼ ਵੀ ਜਾਂ ਉਪਦੇਸ਼ ਵੀ ਇਹੀ ਹੈ ਕਿ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋ ਕੇ ਇਕੱਠੇ ਹੋ ਕੇ ਮੁਸ਼ਕਲਾਂ ਦੇ ਨਾਲ ਲੜਨਾ, ਕਿਉਂਕਿ ਮਿਸਲਾਂ ਵੀ ਭਾਵੇਂ ਵਖਰੇਵਿਆਂ ਵਿੱਚ ਸੀ ਪਰ ਇਕੱਠੀਆਂ ਹੁੰਦੀਆਂ ਰਹੀਆਂ। ਤੇ ਅੱਜ ਵੀ ਇੱਕ ਮੀਟਿੰਗ ਹੋਈ ਹੈ, ਵੱਖ-ਵੱਖ ਵਿਚਾਰ ਹੈ ਜਥੇਬੰਦੀਆਂ ਦੇ, ਵੱਖ-ਵੱਖ ਆਈਡੀਓਲੋਜੀ ਹੈ, ਪਰ ਫਿਰ ਵੀ ਉਹ ਸਫੇ ਦੇ ਉੱਤੇ ਇਕੱਠੇ ਹੋਏ ਆ ਤੇ ਇਕੱਠੇ ਹੋਏ ਆ ਇਸ ਗੱਲ ਨੂੰ ਲੈ ਕੇ ਕਿ ਇਕੱਠੇ ਹੋ ਕੇ ਪੀੜਤ ਜਿਹੜੇ ਲੋਕ ਆ ਉਹਨਾਂ ਨੂੰ ਕੋਈ ਰਾਹਤ ਦੇ ਸਕੀਏ, ਉਹਨਾਂ ਤੱਕ ਮਦਦ ਪਹੁੰਚਾ ਸਕੀਏ, ਤਾਂ ਕਿ ਪੰਜਾਬ ਜਿਹੜਾ ਹੈਗਾ ਮੁੜ ਪੈਰਾਂ ਦੇ ਉੱਤੇ ਖੜਾ ਹੋ ਸਕੇ। ਤਾਂ ਇਸ ਗੱਲਬਾਤ ਨੂੰ ਤੁਸੀਂ ਕੀ ਸਮਝਦੇ ਹੋ? ਇਸ ਦੇ ਵਿੱਚੋਂ ਤੁਹਾਡੇ ਲਈ ਕੀ ਕੁਝ ਸਿੱਖਣ ਨੂੰ ਜੋ ਮਿਲਿਆ, ਉਹ ਤੁਸੀਂ ਆਪਣੇ ਟਿੱਪਣੀਆਂ ਆਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.